ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ YouTube channel ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਦਿੱਤੀ ਜਾਂਦੀ ਹੈ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਪਟਵਾਰੀ ਭਰਤੀ 2024 ਦੇ ਸੰਬੰਧ ਵਿੱਚ। ਕੀ ਏਜ ਲਿਮਟ ਹੈ, ਕਿੰਨੀਆਂ ਪੋਸਟਾਂ ਨੇ, ਕਿੰਨੀ ਤਨਖਾਹ ਹੈ, ਕੀ ਐਲੀਜੀਬਿਲਟੀ ਹੈ, ਇਸ ਦੀ ਪੂਰੀ ਜਾਣਕਾਰੀ ਇਸ ਵੀਡੀਓ ਵਿੱਚ ਦਿੱਤੀ ਜਾਵੇਗੀ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਜਾਣਕਾਰੀ ਤੁਹਾਡੇ ਤੱਕ ਸਹੀ ਸਮੇਂ ਤੇ ਪਹੁੰਚਦੀ ਰਹੇ। ਤੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਹੈ, ਕਿਉਂਕਿ ਇਸ ਦੇ ਵਿੱਚ ਸਾਰੀ ਜਾਣਕਾਰੀ ਜਿਹੜੀ ਤੁਹਾਨੂੰ ਦਿੱਤੀ ਜਾਵੇਗੀ, ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਨਾ ਹੈ। ਗੱਲ ਕਰਦੇ ਹਾਂ ਅੱਜ ਆਪਾਂ ਪੰਜਾਬ ਪਟਵਾਰੀ ਭਰਤੀ 2024 ਦੇ ਸੰਬੰਧ ਵਿੱਚ। ਪੰਜਾਬ ਪਟਵਾਰੀ ਭਰਤੀ ਜਿਹੜੀ ਹੈ, ਇਹ PSSB ਦੁਆਰਾ ਜਿਹੜੀ ਹੈ ਇਹ ਭਰਤੀ ਜਿਹੜੀ ਕੀਤੀ ਜਾਂਦੀ ਹੈ, ਤੇ ਜਿਸ ਦਾ ਨੋਟੀਫਿਕੇਸ਼ਨ ਜਿਹੜਾ ਹੈ ਬਹੁਤ ਜਲਦੀ ਆਪਾਂ ਨੂੰ ਵੇਖਣ ਮਿਲੇਗਾ, ਜਿਸ ਦੇ ਵਿੱਚ ਕਿ ਆਪਣੇ ਕੋਲ ਜਿਹੜੀਆਂ ਪੋਸਟਾਂ ਨੇ ਉਹ 686 ਪੋਸਟਾਂ ਹੋਣਗੀਆਂ। 686 ਪੋਸਟਾਂ ਤਾਂ ਹੋਣਗੀਆਂ, ਇਸ ਤੋਂ ਵੱਧ ਵੀ ਹੋ ਸਕਦੀਆਂ ਨੇ, 700 ਦੇ ਲਗਭਗ ਜਾਂ 750 ਤੱਕ ਵੀ ਪੋਸਟਾਂ ਹੋ ਸਕਦੀਆਂ ਨੇ। ਇਹਨਾਂ ਪੋਸਟਾਂ ਲਈ ਜਿਹੜੀ ਆਪਣੇ ਕੋਲ ਐਲੀਜੀਬਿਲਟੀ ਹੈ, ਐਲੀਜੀਬਿਲਟੀ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਕੋਈ ਵੀ ਆਪਣੇ ਕੋਲ ਗ੍ਰੈਜੂਏਸ਼ਨ ਪਾਸ ਹੋਣਾ ਚਾਹੀਦਾ ਹੈ, ਤਾਂ ਇਸ ਦੇ ਨਾਲ 120 ਘੰਟੇ ਦਾ ਕੰਪਿਊਟਰ ਦਾ ਕੋਰਸ ਜਿਹੜਾ ਹੈ ਉਹ ਹੋਣਾ ਚਾਹੀਦਾ ਹੈ। ਜੇ ਤੱਕ ਤੁਸੀਂ ਅਜੇ ਤੱਕ 120 ਘੰਟੇ ਕੰਪਿਊਟਰ ਦਾ ਕੋਰਸ ਨਹੀਂ ਕੀਤਾ ਤਾਂ ਹੁਣ ਤੁਸੀਂ ਕਰ ਲਓ, ਕਿਉਂਕਿ ਤੁਹਾਡੇ ਕੋਲ ਅਜੇ ਟਾਈਮ ਹੈ। ਇਹ ਭਰਤੀ ਬਹੁਤ ਜਲਦੀ ਜਿਹੜੀ ਹੈ ਆਊਟ ਹੋਣ ਵਾਲੀ ਹੈ। ਜੇ ਏਜ ਲਿਮਟ ਦੀ ਗੱਲ ਕਰੀਏ ਪਟਵਾਰੀ ਭਰਤੀ ਵਿੱਚ ਤਾਂ 18 ਤੋਂ 37 ਸਾਲ ਏਜ ਰੱਖੀ ਜਾਂਦੀ ਹੈ, ਤਾਂ ਇਸ ਦੇ ਨਾਲ ਹੀ ਜਿਹੜੇ ਰਿਜ਼ਰਵ ਕੈਟਾਗਰੀ ਹੈ ਉਸ ਨੂੰ ਰੂਲ ਮੁਤਾਬਕ ਛੋਟ ਦਿੱਤੀ ਜਾਂਦੀ ਹੈ। ਜੇ ਤਨਖਾਹ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਪਟਵਾਰੀ ਦੀ ਭਰਤੀ ਦੇ ਵਿੱਚ ਜਿਹੜੀ ਤਨਖਾਹ ਹੈ ਲਗਭਗ 19,900 ਰੁਪਈਆ ਪ੍ਰਤੀ ਮਹੀਨਾ ਰਹਿਣ ਵਾਲੀ ਹੈ। ਅਤੇ ਇਹ ਭਰਤੀ ਜਿਹੜੀ ਹੈ PSSB ਦੁਆਰਾ ਬਹੁਤ ਜਲਦੀ ਜਿਹੜੀ ਇਹ ਭਰਤੀ ਆਊਟ ਕੀਤੀ ਜਾਵੇਗੀ। ਸਾਰਿਆਂ ਲਈ ਬਹੁਤ ਵਧੀਆ ਮੌਕਾ ਹੈ। ਆਪਾਂ ਸਾਰੇ ਜਾਣਦੇ ਹਾਂ ਕਿ ਇਸ ਦੇ ਵਿੱਚ ਇੱਕ ਟੈਸਟ ਹੁੰਦਾ ਹੈ, ਟੈਸਟ ਦੀ ਜਿਹੜੀ ਆਧਾਰ 'ਤੇ ਹੀ ਇਹ ਭਰਤੀ ਜਿਹੜੀ ਹੈ ਇਹ ਕੀਤੀ ਜਾਂਦੀ ਹੈ। ਅਤੇ ਹਰ ਸਾਲ ਜਿਹੜੀ ਇਹ ਪੰਜਾਬ ਸਰਕਾਰ ਨੇ ਭਰਤੀਆਂ ਕਰਨ ਦਾ ਵਾਅਦਾ ਕੀਤਾ ਸੀ, ਉਸ ਮੁਤਾਬਕ ਜਿਹੜੀ ਇਹ ਭਰਤੀ ਹੈ ਬਹੁਤ ਜਲਦੀ ਪਟਵਾਰੀਆਂ ਦੀ ਭਰਤੀ ਜਿਹੜੀ ਆਊਟ ਹੋਣ ਵਾਲੀ ਹੈ। ਇਸ ਲਈ ਤੁਸੀਂ ਟੈਸਟ ਦੀ ਤਿਆਰੀ ਵੀ ਸ਼ੁਰੂ ਕਰ ਸਕਦੇ ਹੋ। ਤੁਹਾਡੇ ਕੋਲ ਹੁਣ ਬਹੁਤ ਵਧੀਆ ਮੌਕਾ ਹੈ, ਕਿਉਂਕਿ ਹੁਣ 2024 ਦੀਆਂ ਜਿਹੜੀਆਂ ਭਰਤੀਆਂ ਰੁਕੀਆਂ ਹੋਈਆਂ ਸੀ, ਬਹੁਤ ਜਲਦੀ ਉਹਨਾਂ ਦੇ ਨੋਟੀਫਿਕੇਸ਼ਨ ਆਪਾਂ ਨੂੰ ਵੇਖਣ ਨੂੰ ਮਿਲਣਗੇ। ਜਿਵੇਂ ਹੀ ਇਸ ਦਾ ਨੋਟੀਫਿਕੇਸ਼ਨ ਆਏਗਾ, ਆਪਾਂ ਉਸ ਦੀ ਪੂਰੀ ਡਿਟੇਲ ਵੀਡੀਓ ਬਣਾ ਕੇ ਇਸ ਚੈਨਲ 'ਤੇ ਪਾ ਦਿੱਤੀ ਜਾਵੇਗੀ, ਕਿਵੇਂ ਅਪਲਾਈ ਕਰਨਾ ਹੈ, ਕੌਣ ਅਪਲਾਈ ਕਰਨਾ ਹੈ ਅਤੇ ਕੀ ਉਹਦੇ ਵਾਸਤੇ ਐਲੀਜੀਬਿਲਟੀ ਹੈ। ਐਲੀਜੀਬਿਲਟੀ ਤਾਂ ਇਹੀ ਰਹਿਣ ਵਾਲੀ ਹੈ, ਇਸ ਤੋਂ ਪਲੱਸ ਜੋ ਵੀ ਸਿਲੇਬਸ ਹੋਏਗਾ, ਪੂਰੀ ਜਾਣਕਾਰੀ ਇਸ ਚੈਨਲ 'ਤੇ ਤੁਹਾਨੂੰ ਦਿੱਤੀ ਜਾਵੇਗੀ। ਇਸ ਲਈ ਜੇਕਰ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਸਬਸਕ੍ਰਾਈਬ ਕਰ ਲਓ ਅਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦੀ ਜਾਣਕਾਰੀ ਤੁਹਾਨੂੰ ਮਿਲਦੀ ਰਹੇ, ਕਿਉਂਕਿ ਇਸ ਚੈਨਲ 'ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਸਭ ਤੋਂ ਪਹਿਲਾਂ ਦਿੱਤੀ ਜਾਂਦੀ ਹੈ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।